ਮੁੱਖ ਮੰਤਰੀ ਨੂੰ ਜਿਹੜੇ ਆਪਦੇ ਨੇ ਗੁੰਡਾ ਪਾਲਿਆ ਮਨਦੀਪ ਸਿੰਘ ਸਿੱਧੂ ਡੀਆਈਜੀ ਔਰ ਐਸਐਸਪੀ ਨਾਨਕ, ਜਿਹਦਾ ਪਿਛਲਾ ਰਿਕਾਰਡ ਤੁਸੀਂ ਵੇਖ ਲਓ, ਬਠਿੰਡੇ ਦਾ ਰਿਕਾਰਡ, ਬਠਿੰਡੇ ਦੇ ਲੋਕ ਸਤਾਏ ਹੋਏ ਉੱਥੇ ਪਹੁੰਚੇ, ਮਾਨਸਾ ਦੇ ਲੋਕ, ਔਰ ਅੱਜ ਉਹ ਪਟਿਆਲੇ ਦੇ ਵਿੱਚ ਜਾ ਕੇ ਇੱਕ ਗੁੰਡਾ, ਔਰ ਅੱਗੇ ਉਹਨੇ ਗੁੰਡੇ ਪਾਲ ਰੱਖੇ ਆ ਚਾਰੇ ਦੇ ਚਾਰੇ। ਉਹ ਭੰਡ ਮੁੱਖ ਮੰਤਰੀ ਹੈ ਤੇ ਸਟੇਜ ਕਲਾਕਾਰ ਸੀ, ਸਟੇਜ ਦੇ ਉੱਤੇ ਭੰਡ ਕਰਦਾ ਸੀ, ਭੰਡਾਂ ਨੂੰ, ਲੋਕਾਂ ਨੂੰ ਹਸਾਉਂਦਾ ਕਰਦਾ ਸੀ। ਕਰਦੇ ਸਾਡੇ ਕੋਲੋਂ ਮੌਤ ਬਹੁਤ ਨੇੜੇ ਹੋ ਕੇ ਲੰਘਦੀ ਰਹੀ ਹੈ। ਅਸੀਂ ਬਹੁਤ ਨੇੜਿਓਂ ਵੇਖਿਆ ਮੌਤ ਨੂੰ, ਪਰ ਅਸੀਂ ਬਾਰਡਰਾਂ ਦੇ ਉੱਤੇ ਡਿਊਟੀਆਂ ਕਰਦੇ ਆਂ। ਅੱਜ ਅਸੀਂ ਪਿੱਛੇ ਹਟ ਜਾਈਏ, ਸਾਡਾ ਪਾਕਿਸਤਾਨ ਜਿਸ ਤਰੀਕੇ ਨਾਲ ਸਾਡੇ ਕਰਨਲ ਸਾਹਿਬ ਜੀ ਨੇ ਹਾਲਾਤ ਕੀਤੇ ਆ, ਸਾਡਾ ਮਨੋਬਲ ਜਵਾਨਾਂ ਦਾ ਡਿੱਗਿਆ ਹੈ ਔਰ ਪਾਕਿਸਤਾਨ ਦੀ ਫੌਜ ਦਾ ਮਨੋਬਲ ਵਧਿਆ ਹੈ, ਚਾਈਨਾ ਦੀ ਫੌਜ ਦਾ ਮਨੋਬਲ ਵਧਿਆ ਹੈ। ਇਹ ਮੁੱਖ ਮੰਤਰੀ ਦੇ ਲਾਇਕ ਨਹੀਂ ਸੀਗਾ, ਇਹ ਸਟੇਜ ਕਲਾਕਾਰ ਸੀਗਾ, ਇਹਨੂੰ ਸਟੇਜ ਕਲਾਕਾਰ ਹੀ ਰਹਿਣਾ ਚਾਹੀਦਾ ਸੀਗਾ। ਪਰ ਅਸੀਂ ਮੁੱਖ ਮੰਤਰੀ ਨੂੰ ਕਹਿੰਦੇ ਕਿ ਜੇ ਤੇਰਾ ਮਾਂ ਦਾ ਦੁੱਧ ਪੀਤਾ ਤੇਰਾ, ਤਾਂ ਤੂੰ ਆ ਸਾਡੇ ਨਾਲ ਬਾਹਰ ਆ। ਮੁੱਖ ਮੰਤਰੀ ਦਾ ਜਿਹੜੀ ਆ ਪੱਗ ਹੈ ਲਾਹ ਕੇ ਸਾਡੇ ਨਾਲ ਬਾਹਰ ਆ, ਤੇਰੇ ਨਾਲ ਵੇਖੀਏ ਦੋ ਦੋ ਹੱਥ ਕਰਕੇ ਕਿ ਫੌਜੀ ਕੀ ਹੁੰਦੇ ਆ। ਅਸੀਂ ਕਿਤੇ ਮਰਨ ਤੋਂ ਨਹੀਂ ਡਰਦੇ। ਇੰਦਰ ਕੌਰ ਬਾਠ, ਉਹਨੇ ਇੱਕ ਸ਼ੇਰਨੀ ਦਾ ਰੂਪ ਧਾਰਿਆ, ਉਹਨੇ ਇੱਕ ਮਾਈ ਭਾਗੋ ਵਾਲਾ ਰੂਪ ਧਾਰਿਆ ਔਰ ਸਾਡੇ ਸ਼ੇਰਾਂ ਨੂੰ, ਸਾਡੇ ਯੋਧਿਆਂ ਨੂੰ, ਫੌਜੀਆਂ ਨੂੰ ਉਹਨੇ ਆਵਾਜ਼ ਮਾਰੀ। ਅਸੀਂ ਔਰ ਇੱਕ ਨਾਅਰਾ ਲਾਇਆ ਸੀਗਾ, ਰੋਟੀ, ਕੱਪੜਾ ਔਰ ਮਕਾਨ। ਔਰ ਜੇ ਅੱਜ ਤੁਸੀਂ ਵੇਖੋਗੇ ਵੀ ਸਾਡੇ ਜਿਹੜੇ ਜਵਾਨ ਹੈ, ਉਹ ਵੀ ਤੁਸੀਂ ਕੱਲ੍ਹ ਵੇਖ ਲਏ, ਉਦੋਂ ਪਹਿਲਾਂ ਵੀ ਸੜਕਾਂ ਤੇ ਰੁਲਦੇ ਵੇਖ ਲਏ। ਜੇ ਕਿਸਾਨ ਹੈ ਤਾਂ ਉਹ ਵੀ ਦੇਖ ਲਓ ਤੁਸੀਂ, ਇਸ ਸਰਕਾਰ ਨੇ, ਭੰਡ ਸਰਕਾਰ ਨੇ, ਇਹ ਭਗਵੰਤ ਮਾਨ ਮੁੱਖ ਮੰਤਰੀ ਨੇ ਸਾਡੇ ਕਿਸਾਨਾਂ ਦਾ ਕੀ ਹਾਲਾਤ ਕੀਤੇ ਆ। ਉੱਥੇ ਹੀ ਗੱਲ ਆ ਗਈ, ਉਹੀ ਗੁੰਡਾ ਮਨਦੀਪ ਸਿੰਘ ਜੀ ਸਿੱਧੂ ਡੀਆਈਜੀ ਸਾਹਿਬ ਔਰ ਐਸਐਸਪੀ ਨਾਨਕ ਗੁੰਡਾ ਔਰ ਇਹਦੇ ਨਾਲ ਹੋਰ ਪੁਲਿਸ ਮੁਲਾਜ਼ਮ ਖਨੌਰੀ ਬਾਰਡਰ ਦੇ ਉੱਤੇ ਜਾ ਕੇ ਜਾਂਦੇ ਸੀਗੇ, ਡੱਲੇਵਾਲ ਸਾਹਿਬ ਨਾਲ ਇਹ ਮੀਟਿੰਗਾਂ ਕਰਦੇ ਸੀ, ਕਿਸਾਨਾਂ ਨਾਲ ਮੀਟਿੰਗਾਂ ਕਰਦੇ ਸੀਗੇ, ਉੱਤੋਂ ਮਿੱਠੇ ਸੀਗੇ, ਢਿੱਡ 'ਚ ਖੋਟ ਲਈ ਫਿਰਦੇ ਸੀਗੇ। ਅਸੀਂ ਗਿੱਦੜ ਧਮਕੀਆਂ ਤੋਂ ਨਹੀਂ ਡਰਦੇ, ਅਸੀਂ ਗਿੱਦੜ ਧਮਕੀਆਂ ਤੋਂ ਨਹੀਂ ਡਰਦੇ। ਸਾਡੀ ਜ਼ਿੰਦਗੀ ਬੋਨਸ ਦੀ ਜ਼ਿੰਦਗੀ ਹੈ। ਅਸੀਂ ਜਦੋਂ ਫੌਜ ਦੇ ਵਿੱਚ ਟ੍ਰੇਨਿੰਗ ਕੀਤੀ ਸੀ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਹੱਥ ਧਰ ਕੇ ਕਸਮ
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Punjab Haryana live ਦੇ ਨਾਲ। ਤਾਂ ਤਸਵੀਰਾਂ ਲਗਾਤਾਰ ਪੰਜਾਬ ਦੇ ਲੋਕ ਦੇਖ ਰਹੇ ਨੇ, ਕੀ ਪੰਜਾਬ ਦੇ ਹਾਲਾਤ ਨੇ, ਕਿਸ ਤਰ੍ਹਾਂ ਫੌਜੀਆਂ ਦੇ ਉੱਤੇ ਅਤਿਆਚਾਰ ਹੈ, ਕਿਸ ਤਰ੍ਹਾਂ ਆਮ ਲੋਕਾਂ ਦੇ ਉੱਤੇ ਅਤਿਆਚਾਰ ਹੈ, ਕਿਸ ਤਰ੍ਹਾਂ ਕਹਿ ਰਹੇ ਆ ਕਿ ਪੁਲਿਸ ਦਾ ਧੱਕਾ ਵੀ ਦਿਖਿਆ। ਕੀ ਹੁਣ ਦੇਖਦੇ ਹੋ ਪੰਜਾਬ ਦੇ ਹਾਲਾਤਾਂ ਨੂੰ? ਮੇਰੇ ਨਾਲ ਸਾਬਕਾ ਸੂਬੇਦਾਰ ਅਵਤਾਰ ਸਿੰਘ ਜੀ ਖੜ੍ਹੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਠ ਦੇ ਨਾਲ ਜੋ ਕੁਝ ਹੋਇਆ ਪੂਰੇ ਪੰਜਾਬ ਦੇਖ ਰਿਹਾ ਹੈ, ਪਰ ਅਕਸਰ ਸਾਬਕਾ ਫੌਜੀ ਵੀ ਅੱਗੇ ਆਏ। ਕੱਲ ਵੱਡੀ ਮਹਾਪੰਚਾਇਤ ਹੈ ਜਿਹੜੀ ਪਟਿਆਲੇ ਦੇ ਵਿੱਚ ਹੋਈ, ਉਸ ਤੋਂ ਬਾਅਦ ਕੀ ਨਤੀਜੇ ਨਿਕਲਦੇ ਆ, ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੀ ਬਾਈ ਜੀ, ਕਿਵੇਂ ਦੇਖਦੇ ਹੋ ਕਰਨੈਲ ਬਾਠ ਦੇ ਨਾਲ ਜੋ ਕੁਝ ਹੋ ਰਿਹਾ ਹੈ, ਅਕਸਰ ਅਤਿਆਚਾਰ ਪੰਜਾਬ ਸਰਕਾਰ ਦਾ, ਕਿਵੇਂ ਦੇਖਿਆ?
ਦੇਖੋ, ਸਾਡੇ ਅੰਦਰ ਇੰਨੀ ਅੱਗ ਮੱਚੀ ਹੋਈ ਹੈ ਕਿ ਇੱਕ ਫੌਜੀ ਕਰਨਲ ਪੁਸ਼ਪਿੰਦਰ ਸਿੰਘ ਜੀ ਬਾਠ ਆਰਮੀ ਹੈੱਡਕੁਆਟਰ ਦੇ ਵਿੱਚੋਂ ਆਪਦੇ ਬੇਟੇ ਨੂੰ ਨਾਲ ਲੈ ਕੇ ਉਹ ਪਟਿਆਲੇ ਆ ਰਹੇ ਸੀਗੇ ਔਰ ਉੱਥੇ ਉਹਨਾਂ ਨੇ ਕਿਹਾ ਕਿ ਚਲੋ ਪਰਿਵਾਰ ਨੂੰ, ਰਾਤ ਨੂੰ 11 ਵਜੇ ਵੀ ਪਰਿਵਾਰ ਨੂੰ ਕਿਉਂ ਉਠਾਉਣਾ ਹੈ, ਤੋਂ ਇੱਕ ਰਜਿੰਦਰਾ ਹਸਪਤਾਲ ਕੋਲ ਇੱਕ ਹੋਟਲ ਦੇ ਵਿੱਚ ਮੈਗੀ ਦਾ ਆਰਡਰ ਉਹਨਾਂ ਨੇ ਕੀਤਾ, ਮੈਗੀ ਖਾ ਰਹੇ ਸੀਗੇ ਤੇ ਉਧਰੋਂ ਜਿਹੜੇ ਮਨਜੀਤ ਸਿੰਘ ਜੀ ਹੈਗੇ ਸਾਡੇ ਡੀਆਈਜੀ ਸਾਹਿਬ ਔਰ ਐਸਐਸਪੀ ਨਾਨਕ ਸਿੰਘ, ਉਹਦੇ ਪਾਲੇ ਹੋਏ ਗੁੰਡੇ ਜਿਹੜੇ ਕਿ ਕਿਸੇ ਅੰਮ੍ਰਿਤਧਾਰੀ ਦਾ ਵਿਚਾਰੇ ਦਾ ਮਰਡਰ ਕਰਕੇ ਆਏ ਸੀਗੇ ਔਰ ਉਧਰੋਂ ਹੰਕਾਰੇ ਹੋਏ ਸੀਗੇ ਔਰ ਆ ਕੇ ਉਹ ਸਾਡੇ ਕਰਨਲ ਸਾਹਿਬ ਦੇ ਗਲ ਪੈ ਗਏ ਤੇ ਉਹਨਾਂ ਨੂੰ ਇਸ ਤਰੀਕੇ ਨਾਲ ਕੁੱਟਿਆ ਗਿਆ ਕਿ ਇਸ ਤਰੀਕੇ ਨਾਲ ਆਪਾਂ ਜਾਨਵਰ ਨੂੰ ਨਹੀਂ ਕੁੱਟਦੇਗੇ। ਤੇ ਸਾਡੇ ਅੰਦਰ ਬਹੁਤ ਬਹੁਤ ਭੈੜੀ ਅੱਗ ਹੈ। ਇਸ ਕਰਕੇ ਅਸੀਂ ਕੱਲ ਪਟਿਆਲੇ ਦੇ ਵਿੱਚ ਆਪਦਾ ਪੂਰਾ ਸਾਬਕਾ ਸੈਨਿਕਾਂ ਨੇ ਇਕੱਠ ਕੀਤਾ ਸੀਗਾ ਪੁਸ਼ਪਿੰਦਰ ਸਿੰਘ ਜੀ ਬਾਠ ਸਾਹਿਬ ਦੇ ਪਰਿਵਾਰ ਨਾਲ, ਕਿਉਂਕਿ ਉਹਨਾਂ ਦੀ ਮੈਡਮ ਜਸਵਿੰਦਰ ਕੌਰ ਬਾਠ, ਉਹਨੇ ਇੱਕ ਸ਼ੇਰਨੀ ਦਾ ਰੂਪ ਧਾਰਿਆ, ਉਹਨੇ ਇੱਕ ਮਾਈ ਭਾਗੋ ਵਾਲਾ ਰੂਪ ਧਾਰਿਆ ਔਰ ਸਾਡੇ ਸ਼ੇਰਾਂ ਨੂੰ, ਸਾਡੇ ਯੋਧਿਆਂ ਨੂੰ, ਫੌਜੀਆਂ ਨੂੰ ਉਹਨੇ ਆਵਾਜ਼ ਮਾਰੀ। ਅਸੀਂ ਉਹਦੀ ਇੱਕ ਆਵਾਜ਼ ਦੇ ਉੱਤੇ ਜਾ ਕੇ ਉੱਥੇ ਇਕੱਠੇ ਹੋ ਗਏ ਔਰ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਲੜਾਈ ਲੜਨ ਵਾਸਤੇ ਉਹਨੂੰ ਕਹਿਤਾ ਕਿ ਵੀ ਜਿਹੜੇ ਮਰ ਸਕਦੇ ਆ ਪਰ ਤੇਰੇ ਨਾਲ ਖੜੇ ਆ।
ਤਾਂ ਰੁਤਬਾ ਕਿਵੇਂ ਦੇਖਿਆ? ਅਕਸਰ ਕਹਿੰਦੇ ਪੰਜਾਬ ਪੁਲਿਸ ਵੀ ਦੇਖੀ, ਪੰਜਾਬ ਸਰਕਾਰ ਵੀ ਦੇਖ ਲਈ, ਤੁਸੀਂ ਵੀ ਆਪਦੀਆਂ ਮੰਗਾਂ, ਸਾਬਕਾ ਸੈਨਿਕ ਆਪਦੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਭੜਕਦੇ ਫਿਰਦੇ ਹੋ, ਪਰ ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਕਿਸ ਤਰ੍ਹਾਂ ਦਾ ਰਵੱਈਆ ਜਿਹੜਾ ਤੁਸੀਂ ਦੇਖਿਆ ਉਹਨਾਂ ਦਿਨਾਂ ਦੇ ਵਿੱਚ?
ਦੇਖੋ ਜੀ, ਪੰਜਾਬ ਸਰਕਾਰ ਤਾਂ ਇੱਕ ਜਿਹੜੀ ਹੈਗੀ ਹੈ ਭੰਡ ਮੁੱਖ ਮੰਤਰੀ ਹੈ, ਇਹ ਸਟੇਜ ਕਲਾਕਾਰ ਸੀ, ਸਟੇਜ ਦੇ ਉੱਤੇ ਭੰਡ ਕਰਦਾ ਸੀ, ਭੰਡਾਂ ਨੂੰ ਲੋਕਾਂ ਨੂੰ ਹਸਾਉਂਦਾ ਕਰਦਾ ਸੀਗਾ। ਉਸੇ ਤਰੀਕੇ ਨਾਲ ਹੀ ਪੰਜਾਬ ਦੇ ਵਿੱਚ ਹੁਣ ਵੋਟਾਂ ਲੈ ਕੇ ਜਦੋਂ ਕੋਈ ਲੋਕ ਮੰਗਾਂ ਮੰਗਦੇ ਆ ਜਾਂ ਲੋਕ ਸਕੀਮਾਂ ਵਾਸਤੇ ਕਰਦੇ ਆ ਜਾਂ ਵਿਕਾਸ ਦਾ, ਪਿੰਡਾਂ ਦੇ ਵਿਕਾਸਾਂ ਵਾਸਤੇ ਕੋਈ ਮੰਗ ਕਰਦੇ ਆ, ਤਾਂ ਇਹ ਉਹੀ ਭੰਡ ਤਰੀਕੇ ਨਾਲ ਲੋਕਾਂ ਨੂੰ ਜਵਾਬ ਦਿੰਦਾ ਹੈ। ਪਰ ਇਹ ਮੁੱਖ ਮੰਤਰੀ ਦੇ ਲਾਇਕ ਨਹੀਂ ਸੀਗਾ, ਇਹ ਸਟੇਜ ਕਲਾਕਾਰ ਸੀਗਾ, ਇਹਨੂੰ ਸਟੇਜ ਕਲਾਕਾਰ ਹੀ ਰਹਿਣਾ ਚਾਹੀਦਾ ਸੀਗਾ। ਪਰ ਅਸੀਂ ਮੁੱਖ ਮੰਤਰੀ ਨੂੰ ਕਹਿੰਦੇ ਹਾਂ ਕਿ ਜੇ ਤੇਰਾ ਮਾਂ ਦਾ ਦੁੱਧ ਪੀਤਾ ਤੇਰਾ, ਤਾਂ ਤੂੰ ਆ ਸਾਡੇ ਨਾਲ ਬਾਹਰ ਆ, ਮੁੱਖ ਮੰਤਰੀ ਦਾ ਜਿਹੜੀ ਆ ਪੱਗ ਹੈ ਲਾਹ ਕੇ ਸਾਡੇ ਨਾਲ ਬਾਹਰ ਆ, ਤੇਰੇ ਨਾਲ ਵੇਖੀਏ ਦੋ ਦੋ ਹੱਥ ਕਰਕੇ ਕਿ ਫੌਜੀ ਕੀ ਹੁੰਦੇ ਆ। ਅਸੀਂ ਕਿਤੇ ਮਰਨ ਤੋਂ ਨਹੀਂ ਡਰਦੇ। ਸਾਡੇ ਕੋਲੋਂ ਮੌਤ ਬਹੁਤ ਨੇੜੇ ਹੋ ਕੇ ਲੰਘਦੀ ਰਹੀ ਹੈ, ਅਸੀਂ ਬਹੁਤ ਨੇੜਿਓਂ ਵੇਖਿਆ ਮੌਤ ਨੂੰ। ਪਰ ਅਸੀਂ ਬਾਰਡਰਾਂ ਦੇ ਉੱਤੇ ਡਿਊਟੀਆਂ ਕਰਦੇ ਆ ਤਾਂ ਇਹ ਮੁੱਖ ਮੰਤਰੀ ਵਰਗੇ ਰਜਾਈਆਂ 'ਚ ਬਹਿ ਕੇ ਪੱਦ ਮਾਰਦੇ ਆ। ਠੀਕ ਹੈ, ਅੱਜ ਅਸੀਂ ਪਿੱਛੇ ਹਟ ਜਾਈਏ, ਸਾਡਾ ਪਾਕਿਸਤਾਨ ਜਿਸ ਤਰੀਕੇ ਨਾਲ ਸਾਡੇ ਕਰਨਲ ਸਾਹਿਬ ਜੀ ਨੇ ਹਾਲਾਤ ਕੀਤੇ ਆ, ਸਾਡਾ ਮਨੋਬਲ ਜਵਾਨਾਂ ਦਾ ਡਿੱਗਿਆ ਹੈ ਔਰ ਪਾਕਿਸਤਾਨ ਦੀ ਫੌਜ ਦਾ ਮਨੋਬਲ ਵਧਿਆ ਹੈ, ਚਾਈਨਾ ਦੀ ਫੌਜ ਦਾ ਮਨੋਬਲ ਵਧਿਆ ਹੈ। ਕਿ ਫੌਜ ਦੇ, ਇੰਡੀਆ ਦੇ ਫੌਜ ਦੇ ਜਵਾਨਾਂ ਨਾਲ ਤਾਂ ਹੁੰਦੀ ਆਈ ਸੀਗੀ, ਜੇਸੀਓ ਨਾਲ ਤਾਂ ਹੁੰਦੀ ਆਈ ਸੀ, ਹੁਣ ਅਫਸਰਾਂ ਨਾਲ ਵੀ ਇਹ ਹਾਲਾਤ ਹੋ ਗਏ। ਉਹ ਕਹਿੰਦੇ ਕਿ ਤੁਹਾਡੀ ਤਾਂ ਇੱਜ਼ਤ ਹੀ ਹੈ ਨਹੀਂ। ਉਹ ਕਦੋਂ ਵੀ ਅਟੈਕ ਕਰਕੇ ਉਹ ਦਿੱਲੀ ਦੇ ਉੱਤੇ ਕਬਜ਼ਾ ਕਰ ਸਕਦੇ ਆ, ਇਹੋ ਜਿਹੇ ਹਾਲਾਤ ਬਣ ਸਕਦੇ ਆ। ਇਹ ਮੁੱਖ ਮੰਤਰੀ ਨੂੰ ਜਿਹੜੇ ਆਪਦੇ ਨੇ ਗੁੰਡਾ ਪਾਲਿਆ ਮਨਦੀਪ ਸਿੰਘ ਸਿੱਧੂ ਡੀਆਈਜੀ ਔਰ ਐਸਐਸਪੀ ਨਾਨਕ, ਜਿਹਦਾ ਪਿਛਲਾ ਰਿਕਾਰਡ ਤੁਸੀਂ ਵੇਖ ਲਓ, ਬਠਿੰਡੇ ਦਾ ਰਿਕਾਰਡ, ਬਠਿੰਡੇ ਦੇ ਲੋਕ ਸਤਾਏ ਹੋਏ ਉੱਥੇ ਪਹੁੰਚੇ, ਮਾਨਸਾ ਦੇ ਲੋਕ, ਔਰ ਅੱਜ ਉਹ ਪਟਿਆਲੇ ਦੇ ਵਿੱਚ ਜਾ ਕੇ ਇੱਕ ਗੁੰਡਾ, ਔਰ ਅੱਗੇ ਉਹਨੇ ਗੁੰਡੇ ਪਾਲ ਰੱਖੇ ਆ ਚਾਰੇ ਦੇ ਚਾਰੇ ਉਹ। ਇੱਕ ਉਹਦਾ ਪੁਸ਼ਪਿੰਦਰ ਸਿੰਘ, ਉਹਦਾ ਜਿਹੜਾ ਐਸਐਸਪੀ ਨਾਨਕ ਦਾ ਰਿਸ਼ਤੇਦਾਰ ਸੀ ਸੁਖਵਿੰਦਰ ਸਿੰਘ, ਉਹਨੂੰ ਬਚਾਉਣ ਦੀ ਖਾਤਰ ਇਹਨੇ ਉਹਨਾਂ ਤੇ ਐਫਆਈਆਰ ਨਹੀਂ ਕੀਤੀ, ਫਿਰ ਹੋਟਲ ਵਾਲੇ ਤੋਂ ਐਫਆਈਆਰ ਕਰਾ ਰਿਹਾ, ਫਿਰ ਉਹਦੀ ਐਫਆਈਆਰ ਕੀਤੀ, ਉਹਨਾਂ ਦੇ ਐਡਰੈਸ ਨਹੀਂ ਦਿੱਤੇ, ਦੁਬਾਰਾ ਫਿਰ ਉਹਦੇ ਤੇ ਐਫਆਈਆਰ ਹੋਈ ਹੈ, ਉਹਦੇ ਤੇ ਉਹ ਅਣਪਛਾਤੇ ਲਿਖ ਰਿਹਾ ਹੈ।
ਪਰ ਕੱਲ੍ਹ ਤਾਂ ਐਸਐਸਪੀ ਨਾਨਕ ਸਿੰਘ ਦੀ ਸਟੇਟਮੈਂਟ ਆਉਂਦੀ ਹੈ, ਕਹਿੰਦੇ ਦੁਬਾਰਾ ਤੋਂ ਪਰਿਵਾਰ ਦੀ ਮੰਗ ਸੀ ਕਿ ਐਫਆਈਆਰ ਦਰਜ ਕੀਤੀ ਜਾਵੇ, ਐਫਆਈਆਰ ਤਾਂ ਦਰਜ ਹੋ ਚੁੱਕੀ ਹੈ।
ਦੇਖੋ ਜੀ, ਐਸਐਸਪੀ ਦੀ ਜ਼ਿੰਮੇਵਾਰੀ ਕੀ ਹੈ? ਇਹ ਐਸਐਸਪੀ ਨਹੀਂ, ਇਹ ਗੁੰਡਾ ਹੈ, ਇਹ ਕਰਪਟ ਆਦਮੀ ਹੈ। ਤੁਹਾਨੂੰ ਮੈਂ ਦੱਸਿਆ ਕਿ ਬਠਿੰਡੇ ਦੇ ਵਿੱਚ ਤੁਸੀਂ ਦੇਖੋ ਕਿੰਨਿਆਂ ਨੂੰ ਇਹਨੇ ਉਗਰਵਾਦੀ ਬਣਾ ਕੇ ਮਾਰਿਆ ਹੈ, ਕਿੰਨਿਆਂ ਨੂੰ ਇਹਨੇ ਕੀ ਕੁਛ ਕਰਦਾ ਰਿਹਾ ਇੱਥੇ। ਇਹ ਇੱਕ ਚਾਲਾਂ ਬਣਾਉਂਦਾ ਹੈ ਕਿ ਇਹਦਾ ਬੱਚਾ ਚੱਕ ਕੇ ਲੈ ਜਾਓ, ਉੱਥੇ ਰੱਖ ਦਿਓ, ਲਾਲਾ ਲਾਲਾ ਹੋ ਜਾਊਗੀ, ਬਾਅਦ ਚ ਅਸੀਂ ਫੜ ਕੇ ਲਿਆ ਕੇ ਦੇ ਦਿਆਂਗੇ, ਨਾਲੇ ਤਾਂ ਨਾਮ ਲਵਾਂਗੇ ਤੇ ਨਾਲੇ ਸਰਕਾਰ ਕੋਲੇ ਵਾਹ ਵਾਹ ਹੋ ਜਾਊਗੀ। ਇਹ ਸਾਰੇ ਮੁੱਖ ਮੰਤਰੀ ਦੇ ਦੋ ਹੀ ਬੰਦੇ ਆ ਮੁੱਖ ਮੰਤਰੀ ਨੇ ਜਿਹੜੇ ਆਪਦੇ ਗੁੰਡੇ ਪਾਲ ਕੇ ਰੱਖੇ, ਇੱਕ ਤਾਂ ਮਨਦੀਪ ਸਿੰਘ ਜੀ ਸਿੱਧੂ, ਇੱਕ ਐਸਐਸਪੀ ਨਾਨਕ। ਉਹਨਾਂ ਨੇ ਗਾਂਹ ਆਪਦੇ ਗਾਂਹ ਰਿਸ਼ਤੇਦਾਰ ਗੁੰਡੇ ਪਾਲ ਕੇ ਰੱਖੇ ਆ ਚਾਰੇ। ਕਿਤੇ ਵੀ ਪੰਜਾਬ ਦੇ ਵਿੱਚ ਮਰਡਰ ਕਰਨਾ ਹੁੰਦਾ ਹੈ, ਕਿਤੇ ਵੀ ਕੁਛ ਕਰਨਾ ਹੁੰਦਾ ਹੈ, ਇਹ ਇਹਨਾਂ ਨੂੰ ਭੇਜਦੇ ਆ ਤੇ ਇਹਨਾਂ ਤੋਂ ਮਰਡਰ ਕਰਾਉਂਦੇ ਆ। ਇਹ ਉਦੋਂ ਮਰਡਰ ਕਰਕੇ ਆਏ ਸੀਗੇ। ਇਹ ਇਹਨਾਂ ਨੂੰ ਆਪਦੀਆਂ ਡੀਐਸਪੀਆਂ ਦਿਸਦੀਆਂ ਸੀਗੀਆਂ। ਸਰਕਾਰ ਨੇ ਕਿਹਾ ਸੀ ਉਹਨਾਂ ਨੂੰ ਪ੍ਰਮੋਸ਼ਨ ਦੇਵਾਂਗੇ, 10 ਲੱਖ ਰੁਪਈਆ ਇਨਾਮ ਇਹਨਾਂ ਨੂੰ ਦੇਤਾ ਸੀਗਾ। ਇਹ ਉਹਦੇ ਹੰਕਾਰ ਦੇ ਵਿੱਚ ਆਪਣੇ ਆਪ ਨੂੰ ਭੁੱਲੇ ਫਿਰਦੇ ਸੀਗੇ, ਅਸਲਾ ਲੈ ਕੇ ਘੁੰਮ ਰਹੇ ਆ, ਜਿਹਨੂੰ ਮਰਜ਼ੀ ਇਹ ਕਰ ਦਿੰਦੇ ਆ। ਸਾਡੇ ਕਰਨਲ ਬਾਠ ਸਾਹਿਬ ਨੇ ਉਹਨਾਂ ਨੂੰ ਆਪਦਾ I card ਵਿਖਾਇਆ ਹੈ।
ਔਰ ਉੱਥੇ ਉਹ ਕਹਿ ਰਿਹਾ ਹੈ, I card ਖੋਹ ਲਿਆ, ਮੋਬਾਈਲ ਖੋਹ ਲਿਆ। ਉਹਦੇ ਬੇਟੇ ਨੇ I card mobile ਮੰਗਿਆ ਕਿ ਠੀਕ ਆ, ਤੁਸੀਂ ਕੁੱਟ ਲਿਆ, ਮੈਨੂੰ ਕੁੱਟ ਲਓ, ਮੇਰੇ ਡੈਡੀ ਨੂੰ ਨਾ ਕੁੱਟੋ। ਔਰ ਉਹਨਾਂ ਨੂੰ ਉੱਥੇ ਪਤਾ ਕੀ ਲਫ਼ਜ਼ ਬੋਲ ਰਹੇ ਆ ਗੁੰਡੇ ਚਾਰੇ? I card ਤਾਂ ਤੁਹਾਨੂੰ ਫੇਰ ਦੇਵਾਂਗੇ ਜੇ ਤੁਸੀਂ ਬਚੋਗੇ ਤਾਂ, ਅਸੀਂ ਹੁਣੇ ਮਰਡਰ ਕਰਕੇ ਆਏ, ਤੁਹਾਡਾ ਮਰਡਰ ਨਾ ਕਰਨਾ ਪਏ ਸਾਨੂੰ। ਇੱਥੋਂ ਤੱਕ ਦਾ ਇੰਸਪੈਕਟਰ ਲਫ਼ਜ਼ ਬੋਲ ਰਿਹਾ ਹੈ। ਇਹ ਪੁਲਿਸ ਦੇ ਇੰਸਪੈਕਟਰ ਹੈ? ਇਸ ਤਰੀਕੇ ਤਾਂ ਸਾਡੇ ਪੰਜਾਬ ਦੇ ਵਿੱਚ 1984 ਦੇ ਵਿੱਚ ਉਗਰਵਾਦੀ ਸੀ, ਉਹ ਨਹੀਂ ਇਹ ਗੱਲਾਂ ਕਹਿੰਦੇ ਸੀਗੇ। ਉਹ ਵੀ ਭੈਣਾਂ ਧੀਆਂ ਦੀਆਂ ਇੱਜ਼ਤਾਂ ਬਚਾਉਣ ਵਾਸਤੇ ਉਹ ਮਰ ਜਾਂਦੇ ਸੀਗੇ। ਔਰ ਇਹਨਾਂ ਨੇ ਗੁੰਡਿਆਂ ਦੇ ਲਫ਼ਜ਼ ਵੇਖ ਲਓ ਉੱਥੋਂ ਦੇ, ਉੱਥੋਂ ਦੀ ਰਿਕਾਰਡਿੰਗ ਹੈਗੀ ਹੈ, ਕੈਮਰਾ ਰਿਕਾਰਡਿੰਗ ਹੈਗੀ ਹੈ। ਕੱਲ੍ਹ ਇੱਕ ਆਟੋ ਵਾਲਾ ਜਿਹੜਾ ਆਇਆ, ਉਹ ਚਸ਼ਮਦੀਦ ਗਵਾਹ, ਆਪਦੇ ਅੱਖੀਂ ਵੇਖਿਆ ਉਹਨੇ। ਔਰ ਇਹ ਤੋਂ ਬਾਅਦ FIR ਨਹੀਂ ਕੀਤੀ। ਜੇ FIR ਕਰ ਰਹੇ ਆ ਤੇ ਗੋਲ ਤੇ ਮਿੱਟੀ ਝਾੜ ਰਹੇ ਆ। DC ਸਾਹਿਬ ਨੂੰ ਅਸੀਂ ਕੱਲ੍ਹ ਮਿਲੇ ਆ, DC ਸਾਹਿਬ ਵੀ ਤਾਂ ਮੁੱਖ ਮੰਤਰੀ ਦੀ ਲਾਈ ਹੋਈ ਹੈ, ਉਹ ਵੀ ਤਾਂ ਸਰਕਾਰ ਦੇ ਪੱਖ 'ਚ ਜਾਊਗੀ। ਉਹ ਸਾਨੂੰ ਧਰਨਾ ਚੱਕਣ ਵਾਸਤੇ ਕਹੇ ਆ, ਅਸੀਂ ਕਿਹਾ ਵੀ ਸਾਡੀਆਂ ਮੰਗਾਂ ਹੈਗੀਆਂ ਵੀ ਇਹਨਾਂ ਨੂੰ ਡਿਸਮਿਸ ਕੀਤਾ ਜਾਵੇ, ਨਾਲ ਦੀ ਇਹਨਾਂ ਨੂੰ ਅਰੈਸਟ ਕੀਤਾ ਜਾਵੇ, ਨਾਨਕ ਸਿੰਘ ਦੀ ਆਊਟ ਆਫ ਸਟੇਟ, ਪੰਜਾਬ ਤੋਂ ਬਾਹਰ ਬਦਲੀ ਕੀਤੀ ਜਾਵੇ, CBI ਜਾਂਚ ਚਲਾਈ ਜਾਵੇ। ਅਸੀਂ ਪੰਜ ਮੰਗਾਂ ਦੀ ਮੰਗ ਕੀਤੀ ਸੀਗੀ, ਜਿਹਦੇ ਚੋਂ DC ਸਾਹਿਬ ਕਹਿੰਦੇ ਕਿ ਮੈਂ ਮੁੱਖ ਮੰਤਰੀ ਤੱਕ ਤੁਹਾਡੀ ਗੱਲ ਪਹੁੰਚਾਤੀ ਹੈ, ਜੋ ਉੱਥੋਂ ਵਿਚਾਰ ਆਊਗਾ। ਅਸੀਂ ਕਿਹਾ ਠੀਕ ਹੈ, ਜਿੰਨਾ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਓਨਾ ਚਿਰ ਦਿਨ ਰਾਤ ਅਸੀਂ ਧਰਨਾ ਲਾ ਕੇ ਰੱਖਾਂਗੇ। ਅਸੀਂ ਇੱਥੇ ਬੈਠੇ ਹਾਂ ਇਸ ਪਰਿਵਾਰ ਦੇ ਨਾਲ।
ਤਾਂ ਕੀ ਲੱਗਦਾ ਹੈ ਕਿ ਸਾਬਕਾ ਸੈਨਿਕ ਵੀ ਸੜਕਾਂ ਤੇ ਲਗਾਤਾਰ ਆਪਦੀਆਂ ਮੰਗਾਂ ਵਾਸਤੇ ਫਿਰਦੇ ਰਹੇ, ਪਰ ਹੁਣ ਐਦਾਂ ਦੇ ਮਾਮਲੇ ਕੀ ਸੈਨਿਕ ਜਿਹੜੇ ਆਪਣੇ ਬਾਰਡਰਾਂ ਤੇ ਖੜ ਕੇ ਆਪਣੀ ਰੱਖਿਆ ਕਰਦੇ ਆ, ਅੱਜ ਉਹਨਾਂ ਨਾਲ ਇਹ ਕੁਝ ਹੋ ਰਿਹਾ?
ਦੇਖੋ ਜੀ, ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਸੀਗਾ, ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ, ਉਹਨੇ ਨਾਅਰਾ ਲਾਇਆ ਸੀਗਾ, "ਜੈ ਜਵਾਨ, ਜੈ ਕਿਸਾਨ।" ਕਿਸਾਨ ਦਾ ਕੰਮ ਸੀਗਾ ਅਨਾਜ ਪੈਦਾ ਕਰਨਾ ਤੇ ਸਾਡੀ ਪਬਲਿਕ ਦਾ ਢਿੱਡ ਭਰਨਾ, ਤੇ ਜਵਾਨ ਦਾ ਕੰਮ ਸੀ ਬਾਰਡਰਾਂ ਤੇ ਰਹਿ ਕੇ ਡਿਊਟੀ ਕਰਨੀ, ਸਾਡੇ ਦੇਸ਼ ਨੂੰ ਕੋਈ ਉਂਗਲ ਨਾ ਕਰੇ। ਔਰ ਇੱਕ ਨਾਅਰਾ ਲਾਇਆ ਸੀਗਾ, ਰੋਟੀ, ਕੱਪੜਾ ਔਰ ਮਕਾਨ। ਔਰ ਜੇ ਅੱਜ ਤੁਸੀਂ ਵੇਖੋਗੇ ਕਿ ਸਾਡੇ ਜਿਹੜੇ ਜਵਾਨ ਹੈ, ਉਹ ਵੀ ਤੁਸੀਂ ਕੱਲ੍ਹ ਵੇਖ ਲਏ, ਉਦੋਂ ਪਹਿਲਾਂ ਵੀ ਸੜਕਾਂ ਤੇ ਰੁਲਦੇ ਵੇਖ ਲਏ। ਜੇ ਕਿਸਾਨ ਹੈ ਤਾਂ ਉਹ ਵੀ ਦੇਖ ਲਓ ਤੁਸੀਂ, ਇਸ ਸਰਕਾਰ ਨੇ, ਭੰਡ ਸਰਕਾਰ ਨੇ, ਇਹ ਭਗਵੰਤ ਮਾਨ ਮੁੱਖ ਮੰਤਰੀ ਨੇ ਸਾਡੇ ਕਿਸਾਨਾਂ ਨਾਲ ਕੀ ਹਾਲਾਤ ਕੀਤੇ ਆ। ਉੱਥੇ ਹੀ ਗੱਲ ਆ ਗਈ, ਉਹੀ ਗੁੰਡਾ ਮਨਦੀਪ ਸਿੰਘ ਜੀ ਸਿੱਧੂ, DIG ਸਾਹਿਬ ਔਰ SSP Nanak ਗੁੰਡਾ ਔਰ ਉਹਦੇ ਨਾਲ ਹੋਰ ਪੁਲਿਸ ਮੁਲਾਜ਼ਮ ਖਨੌਰੀ ਬਾਰਡਰ ਦੇ ਉੱਤੇ ਜਾ ਕੇ ਜਾਂਦੇ ਸੀਗੇ, ਡੱਲੇਵਾਲ ਸਾਹਿਬ ਨਾਲ ਇਹ ਮੀਟਿੰਗਾਂ ਕਰਦੇ ਸੀ, ਕਿਸਾਨਾਂ ਨਾਲ ਮੀਟਿੰਗਾਂ ਕਰਦੇ ਸੀਗੇ, ਉੱਤੋਂ ਮਿੱਠੇ ਸੀਗੇ, ਢਿੱਡ 'ਚ ਖੋਟ ਲਈ ਫਿਰਦੇ ਸੀਗੇ। ਕੀ ਇੱਕ ਪਾਸੇ ਪੰਜਾਬ ਸਰਕਾਰ ਸੈਂਟਰ ਦੇ ਮੰਤਰੀਆਂ ਨਾਲ ਬਹਿ ਕੇ ਕਿਸਾਨ ਮੀਟਿੰਗ ਕਰ ਰਹੇ ਹੈ, ਜਿਹਦੇ 'ਚ ਪੰਜਾਬ ਦੇ ਮੁੱਖ ਮੰਤਰੀ ਦੇ ਚਾਰ ਮੰਤਰੀ, ਖੁੱਡੀਆਂ ਸਾਹਿਬ ਖੇਤੀਬਾੜੀ ਮੰਤਰੀ, ਉਹਨਾਂ ਨਾਲ ਮੀਟਿੰਗ ਕਰ ਰਿਹਾ ਹੈ, ਔਰ ਉਸ ਤੋਂ ਬਾਅਦ ਉਹਨਾਂ ਨੂੰ ਜਦੋਂ ਮੀਟਿੰਗ ਖਤਮ ਹੋਣ ਤੋਂ ਬਾਅਦ ਔਰ ਬਾਹਰ ਉਹਨਾਂ ਨੂੰ ਅਰੈਸਟ ਕੀਤਾ ਜਾ ਰਿਹਾ ਹੈ। ਇਹ ਕਿੱਥੋਂ ਦਾ ਨਿਆਂ ਹੈ? ਕਿਹੜੇ ਤਰੀਕੇ ਨਾਲ ਇਹ ਕਿਸਾਨਾਂ ਦੇ ਨਾਲ ਕੀ ਇਹਨਾਂ ਨੇ ਜ਼ਿਆਦਤੀ ਕੀਤੀ ਹੈ? ਇਸੇ ਤਰੀਕੇ ਨਾਲ ਜਵਾਨਾਂ ਨਾਲ ਕਰੀ ਜਾਂਦੇ ਆ ਇਹ। ਇਹ ਸਰਕਾਰ ਦੇ ਉੱਤੇ ਸਾਨੂੰ ਭਰੋਸਾ ਨਹੀਂ ਰਹਿ ਗਿਆ। ਅਸੀਂ ਇਸੇ ਕਰਕੇ ਰਾਸ਼ਟਰਪਤੀ ਤੱਕ ਪਹੁੰਚ ਕਰਾਂਗੇ। ਜਿੱਥੋਂ ਤੱਕ ਸਾਡੇ ਕੋਲੋਂ ਗਿਆ, ਅਸੀਂ ਜਾਵਾਂਗੇ ਔਰ ਅਸੀਂ ਕਰਨਲ ਪੁਸ਼ਪਿੰਦਰ ਸਿੰਘ ਜੀ ਬਾਠ ਸਾਹਿਬ ਨੂੰ, ਉਹਦੇ ਪਰਿਵਾਰ ਨੂੰ ਨਿਆਂ ਦਵਾ ਕੇ ਹਟਾਂਗੇ, ਨਹੀਂ ਤਾਂ ਅਸੀਂ ਆਪਦੇ ਘਰੇ ਵਾਪਸ ਨਹੀਂ ਆਵਾਂਗੇ।
ਕਹਿੰਦੇ ਫੌਜੀ ਤਾਂ ਕਹਿੰਦੇ ਕਿਸੇ ਗੱਲ ਤੋਂ ਡਰਨ ਵਾਲੇ ਨਹੀਂ ਹੁੰਦੇ, ਪਰ ਹੁਣ ਤਾਂ ਧਮਕੀਆਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੋਣਾ।
ਅਸੀਂ ਗਿੱਦੜ ਧਮਕੀਆਂ ਤੋਂ ਨਹੀਂ ਡਰਦੇ। ਅਸੀਂ ਗਿੱਦੜ ਧਮਕੀਆਂ ਤੋਂ ਨਹੀਂ ਡਰਦੇ। ਸਾਡੀ ਜ਼ਿੰਦਗੀ ਬੌਨਸ ਦੀ ਜ਼ਿੰਦਗੀ ਹੈ। ਅਸੀਂ ਜਦੋਂ ਫੌਜ ਦੇ ਵਿੱਚ ਟ੍ਰੇਨਿੰਗ ਕੀਤੀ ਸੀ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਹੱਥ ਧਰ ਕੇ ਕਸਮ ਖਾਧੀ ਸੀਗੀ, ਹਵਾ ਦੇ ਰਸਤੇ ਜਾਵਾਂਗੇ, ਪਾਣੀ ਦੇ ਰਸਤੇ ਜਾਵਾਂਗੇ, ਆਗ ਕੇ ਰਸਤੇ ਜਾਵਾਂਗੇ। ਜੇ ਸਾਡੇ ਦੇਸ਼ ਦੇ ਅੰਦਰ ਕੋਈ ਭੀੜ ਪੈ ਗਈ ਤਾਂ ਅਸੀਂ ਦੇਸ਼ ਵਾਸਤੇ ਆਪਦੀ ਜਾਨ ਕੁਰਬਾਨ ਕਰ ਦਿਆਂਗੇ। ਪਰ ਸਾਡੀ ਹੁਣ ਜਿਹੜੀ ਇਹ ਜ਼ਿੰਦਗੀ ਹੈ, ਬੌਨਸ ਦੀ ਜ਼ਿੰਦਗੀ ਹੈ। ਜੇ ਸਾਨੂੰ ਆਪਣੇ ਆਪ ਨੂੰ ਲੜਾਈ ਲੜ ਕੇ ਇਸ ਮੁੱਖ ਮੰਤਰੀ ਦੇ ਨਾਲ, ਭਗਵੰਤ ਮਾਨ ਦੇ ਨਾਲ ਔਰ ਐਸਐਸਪੀ ਨਾਨਕ ਦੇ ਨਾਲ ਜੇ ਸਾਨੂੰ ਦੋ ਹੱਥ ਕਰਨੇ ਵੀ ਪੈ ਗਏ ਤਾਂ ਅਸੀਂ ਪਿੱਛੇ ਨਹੀਂ ਹਟਾਂਗੇ। ਹੋਣਾ ਤਾਂ ਪਰਚਾ ਹੀ ਹੈ। ਜਦੋਂ ਇਹ ਐਫਆਈਆਰ ਨਹੀਂ ਕਰ ਸਕਦੇ, ਫਿਰ ਸਾਡੇ ਤੇ ਵੀ ਐਫਆਈਆਰ ਨਹੀਂ ਹੋਣੀਗੀ। ਐਫਆਈਆਰ ਕੀ ਚੀਜ਼ ਹੈ ਸਾਡੇ ਤੇ? ਪਰ ਜੇ ਸਾਡੇ ਕਰਨਲ ਬਾਠ ਸਾਹਿਬ ਨੂੰ ਨਾ ਨਿਆਂ ਮਿਲਿਆ ਨਾ, ਤਾਂ ਅਸੀਂ ਸਰਕਾਰ ਦੇ ਨਾਲ ਤੇ ਇਹਦੇ ਐਸਐਸਪੀ ਨਾਨਕ ਦੇ ਨਾਲ ਆਰ ਪਾਰ ਦੀ ਲੜਾਈ ਲੜਾਂਗੇ। ਕੀ ਸਾਡੇ ਕੋਲ ਹਥਿਆਰ ਹੁੰਦੇ ਨਹੀਂਗੇ? ਸਾਡੇ ਕੋਲ ਹਥਿਆਰ ਹੈ ਨਹੀਂ ਸੀਗੇ? ਅਸੀਂ ਫੌਜ ਦੇ ਵਿੱਚ ਹਥਿਆਰ ਰੱਖ ਕੇ ਆਏ ਆਂ, ਚਲਾਉਣੇ ਨਹੀਂ ਭੁੱਲੇ ਅਸੀਂ। ਅਸੀਂ ਇਹਨਾਂ ਦੀਆਂ ਬੰਦੂਕਾਂ ਖੋਹ ਖੋਹ ਕੇ ਨਾ, ਅਸੀਂ ਇਹਨਾਂ ਦੀਆਂ ਬੰਦੂਕਾਂ ਖੋਹ ਕੇ ਇਹਨਾਂ ਤੇ ਚਲਾ ਦਿਆਂਗੇ। ਸਾਨੂੰ ਇੰਨਾ ਮਜਬੂਰ ਨਹੀਂ ਕਰਨਾ ਚਾਹੀਦਾ ਐਸਐਸਪੀ ਨਾਨਕ ਸਾਹਿਬ ਨੂੰ। ਉਹਨੂੰ ਆਪਦੇ ਆਪ ਨੂੰ ਸੋਚ ਲੈਣਾ ਚਾਹੀਦਾ ਹੈ ਕਿ ਤੇਰਾ ਵੀ ਪੰਜਾਬ ਦੇ ਵਿੱਚ ਪਰਿਵਾਰ ਰਹਿੰਦਾ ਹੈ, ਤੇਰਾ ਪਰਿਵਾਰ ਕਿੰਨਾ ਕੁ ਸੁਰੱਖਿਅਤ ਹੈ? ਜੇ ਅੱਜ ਇੱਕ ਕਰਨਲ ਸਾਹਿਬ ਦੇ, ਬਾਠ ਸਾਹਿਬ ਦੇ ਉੱਤੇ ਤੁਸੀਂ ਐਡਾ ਵੱਡਾ ਤੇਰੇ ਗੁੰਡੇ ਕਰ ਸਕਦੇ ਆ, ਤੇ ਵਾਰੀ ਤੇਰੀ ਵੀ ਆਈ ਹੈ। ਇਹੀ ਗੁੰਡੇ ਤੇਰੇ ਪਰਿਵਾਰ ਨਾਲ, ਤੇਰੇ ਨਾਲ ਵੀ ਕਰਨਗੇ। ਖੜ ਜਾ, ਥੋੜਾ ਚਿਰ ਹੀ ਹੈ। ਇਹ ਕਿਤੇ ਦਾਦੇ ਦੀਆਂ, ਕਿਤੇ ਪੋਤੇ ਦੀਆਂ, ਇਹ ਹੋਣਗੀਆਂ। ਅਸੀਂ ਕਿਸੇ ਸਰਕਾਰ ਤੋਂ ਨਹੀਂ ਡਰਦੇ, ਅਸੀਂ ਸਿਰਫ ਇਕੱਲੇ ਰਾਸ਼ਟਰਪਤੀ ਤੋਂ ਡਰਦੇ ਹਾਂ। ਰਾਸ਼ਟਰਪਤੀ ਡਰਦੇ ਵੀ ਨਹੀਂ, ਉਹਦੀ ਇੱਜ਼ਤ ਕਰਦੇ ਹਾਂ ਰਾਸ਼ਟਰਪਤੀ ਦੀ, ਔਰ ਰਾਸ਼ਟਰੀ ਝੰਡੇ ਦੀ ਇੱਜ਼ਤ ਕਰਦੇ ਹਾਂ ਇਹਦੀ। ਹੋਰ ਅਸੀਂ ਕਿਸੇ ਤੋਂ ਨਹੀਂ ਡਰਦੇ। ਪਰ ਅਸੀਂ ਇਹ ਨਾਨਕ ਨੂੰ ਫੇਰ ਚੈਲੰਜ ਕਰਦੇ ਆਂ, ਨਾਨਕ ਨਾਂ ਰੱਖ ਕੇ ਤੂੰ ਸਾਡੇ ਬਾਬੇ ਨਾਨਕ ਦਾ ਤੇ ਧੱਬਾ ਲਵਾਤਾ, ਤੇਰੇ ਕੰਮ ਤਾਂ ਬਾਬਰ ਵਾਲੇ ਐ। ਬਾਬਰ ਵੀ ਨਹੀਂ ਐਡੇ ਕੰਮ ਕਰਦਾ ਜਿਹੜੇ ਤੂੰ ਕੰਮ ਕਰ ਰਿਹਾ ਹੈ, ਫੌਜੀਆਂ ਦੇ ਉੱਤੇ ਕਰ ਰਿਹਾ ਹੈ। ਇਹ ਤਾਂ ਫੌਜੀ ਨਾਲ ਹੋਇਆ ਹੈ, ਸਿਵਲ ਦੇ ਉੱਤੇ ਫਿਰ ਤੁਸੀਂ ਕਿੰਨੇ ਕੀਤੇ ਆ? ਕਿੰਨੇ ਕੁ ਪੀੜਤ ਪਹੁੰਚੇ ਉੱਥੇ? ਤੁਹਾਡੇ ਤਿੰਨ ਪੱਤਰਕਾਰ ਪਹੁੰਚੇ ਉੱਥੇ ਪਟਿਆਲੇ, ਇੱਕ ਬੀਬੀ ਪਹੁੰਚੀ ਆ ਪੁਸ਼ਪਾ ਸਵਾਮੀ, ਇੱਕ ਸੀਆਰਪੀ ਦਾ ਜਵਾਨ ਪਹੁੰਚਿਆ, ਇੱਕ ਡਰੱਗ ਇੰਸਪੈਕਟਰ ਲੜਕੀ ਸੀ, ਕੱਲੀ ਕੱਲੀ ਲੜਕੀ ਸੀ ਉਹਨਾਂ ਦੇ, ਉਹਦਾ ਮਾਂ ਪਿਓ ਪਹੁੰਚਿਆ। ਮੈਂ ਤਾਂ ਉੱਥੇ ਨਾਨਕ ਦੇ ਸਤਾਏ ਹੋਏ ਐਸਐਸਪੀ ਦੇ ਮਾਨਸਾ, ਬਠਿੰਡੇ ਤੋਂ ਔਰ ਪਟਿਆਲੇ ਦੇ ਵਿੱਚੋਂ ਇੰਨੇ ਸਤਾਏ ਹੋਏ ਲੋਕ ਉੱਥੇ ਮੀਡੀਆ ਦੇ ਸਾਹਮਣੇ ਪੇਸ਼ ਹੋਏ ਔਰ ਸਟੇਜ ਤੇ ਆ ਕੇ ਬੋਲੇ। ਮੈਂ ਇਸ ਦਾ ਕਮਾਲ ਹੀ ਮੰਨ ਗਏ ਕਿ ਯਾਰ ਆਹ ਯਾਰ ਐਸਐਸਪੀ ਨਾਨਕ ਯਾਰ ਐਡਾ ਕਰਪਟ ਬੰਦਾ ਯਾਰ, ਇਹ ਵਿਆਹਿਆ ਹੋਇਆ ਨਹੀਂਗਾ, ਇਹਦੇ ਕੋਈ ਧੀ ਭੈਣ ਹੈ ਨਹੀਂਗੀ, ਇਹਦੇ ਘਰ ਵਾਲੀ ਹੈ ਨਹੀਂ ਆਪਦੇ, ਜਾਂ ਇਹਦੇ ਕੋਈ ਬੇਟਾ ਬੂਟਾ ਹੈ ਨਹੀਂਗਾ, ਕੋਈ ਇਹਦੇ ਰਿਸ਼ਤੇਦਾਰ ਹੈ ਨਹੀਂਗੇ ਜਿਹੜੇ ਇਹਨੂੰ ਸਮਝਾ ਦੇਣ? ਇਹ ਨਰਕ ਸੁਰਗ ਇੱਥੇ ਹੀ ਹੈ, ਉੱਤੇ ਨਹੀਂ ਵੇਖਿਆ ਕਿਸੇ ਨੇ ਜਾ ਕੇ। ਇਹ ਤਾਂ ਜਿਹਨਾਂ ਨੂੰ ਸਤਾਈ ਜਾਂਦਾ, ਪਤਾ ਨਹੀਂ ਕਿਹੜੇ ਵੇਲੇ ਕਿਸੇ ਦਾ ਦਿਮਾਗ ਖਰਾਬ ਹੋ ਜੇ। ਕਿਸੇ ਪੁਲਿਸ ਮੁਲਾਜ਼ਮ ਨੂੰ ਇਹਨਾਂ ਨੇ ਬਹੁਤ ਸਤਾਇਆ ਹੈ, ਸਾਡੇ ਪੁਲਿਸ ਮੁਲਾਜ਼ਮਾਂ ਨੂੰ, ਸਿਪਾਹੀਆਂ ਨੂੰ ਇਹਨਾਂ ਨੇ ਬਹੁਤ ਸਤਾਇਆ ਹੈ। ਹੋ ਸਕਦਾ ਕੋਈ ਕੁਰਬਾਨੀ ਵਿੱਚੋਂ ਦੇ ਦੇ ਸਿਪਾਹੀ, ਸਾਡੀ ਲੋੜ ਹੀ ਨਾ ਪਵੇ ਫੌਜੀਆਂ ਦੀ। ਪਰ ਜੇ ਸਾਨੂੰ ਇਨਸਾਫ ਨਾ ਮਿਲਿਆ ਤਾਂ ਅਸੀਂ ਸਿੱਧੇ ਐਸਐਸਪੀ ਨਾਨਕ ਨਾਲ ਆਰ ਪਾਰ ਦੀ ਲੜਾਈ ਲੜਾਂਗੇ। ਅੱਜ ਚੈਲੰਜ ਕਰਦੇ ਹਾਂ ਤੁਹਾਡੇ ਚੈਨਲ ਦੇ ਥਰੂ ਕਿ ਅਸੀਂ ਸਾਰੇ ਛੱਡ ਦਿਆਂਗੇ, ਪਰ ਨਾਨਕ ਦੇ ਨਾਲ ਅਸੀਂ ਆਰ ਪਾਰ ਦੀ ਲੜਾਈ ਲੜਾਂਗੇ। ਜਦੋਂ ਵੀ ਸਾਨੂੰ ਲੜਨੀ ਪਈ, ਅਸੀਂ ਲੜਾਂਗੇ, ਉਸ ਪਰਿਵਾਰ ਦੇ ਨਾਲ ਵੀ ਖੜਾਂਗੇ, ਡਟ ਕੇ ਸਾਥ ਦੇਵਾਂਗੇ। ਪਰ ਅਸੀਂ ਸੰਵਿਧਾਨ ਦੀ ਕਸਮ ਖਾ ਕੇ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਹੱਥ ਧਰ ਕੇ ਕਸਮ ਖਾ ਕੇ ਆਏ ਹਾਂ। ਅਸੀਂ ਜਿਹੜੀ ਚੀਜ਼ ਧਾਰ ਲਈਏ ਸਾਬਕਾ ਫੌਜੀ ਨਾ, ਉੱਥੋਂ ਪਿੱਛੇ ਨਹੀਂ ਅਸੀਂ ਹਟਦੇਗੇ। ਭਾਵੇਂ ਸਾਡੀ ਜਿਹੜੀ ਜਾਨ ਆ ਉਹ ਕੁਰਬਾਨ ਹੋ ਜੇ, ਕੁਰਬਾਨ ਕਰ ਦਿਆਂਗੇ ਆਪਦੇ ਆਪ ਨੂੰ, ਪਰ ਉਸ ਪਰਿਵਾਰ ਨੂੰ ਇਨਸਾਫ ਦਿਵਾ ਕੇ ਰਵਾਂਗੇ, ਦਵਾ ਕੇ ਰਵਾਂਗੇ। ਜੁੜਾਂਗੇ, ਲੜਾਂਗੇ, ਜਿੱਤਾਂਗੇ।
ਬਿਲਕੁਲ, ਜੁੜਾਂਗੇ, ਲੜਾਂਗੇ ਤਾਂ ਜਿੱਤਾਂਗੇ। ਤਾਂ ਲਗਾਤਾਰ ਇਹ ਗੱਲ ਹੈ ਸਾਬਕਾ ਫੌਜੀ ਅਵਤਾਰ ਸਿੰਘ ਕਹਿ ਰਹੇ ਨੇ। ਪਰ ਅਕਸਰ ਜਿਹੜਾ ਪੰਜਾਬ ਦਾ ਰਵੱਈਆ, ਪੰਜਾਬ ਦੀ ਸਰਕਾਰ ਦਾ ਰਵੱਈਆ ਜਾਂ ਪੰਜਾਬ ਦੀ ਪੁਲਿਸ ਦਾ ਰਵੱਈਆ ਦਿਨੋਂ ਦਿਨ ਖਰਾਬ ਹੁੰਦਾ ਦਿਖਿਆ। ਅਕਸਰ ਪੂਰਾ ਪੰਜਾਬ ਦੀਆਂ ਅੱਖਾਂ ਦੇ ਸਾਹਮਣੇ, ਚਾਹੇ ਪਰਦੇ ਆ, ਸਭ ਦੇ ਅੱਖਾਂ ਦੇ ਸਾਹਮਣੇ ਪਰਦੇ ਆ ਖੁੱਲ੍ਹ ਚੁੱਕੇ ਨੇ। ਆਖਿਰਕਾਰ ਐਦਾਂ ਦੇ ਜਿਹੜਾ ਵਤੀਰਾ ਹੈ ਪੁਲਿਸ ਕਿਉਂ ਕਰ ਰਹੀ ਹੈ? ਆਖਿਰ ਕਿਸ ਦੇ ਉੱਤੇ ਸ਼ਹਿ ਹੈ ਕਿ ਆਖਿਰਕਾਰ ਜਿਹੜੇ ਦੇਸ਼ ਦੀ ਰੱਖਿਆ ਕਰਦੇ ਨੇ ਉਹਨਾਂ ਦੇ ਨਾਲ ਅੱਜ ਐਂ ਹੋ ਰਿਹਾ, ਕਿ ਆਖਿਰਕਾਰ ਆਮ ਬੰਦੇ ਦੀ ਜ਼ਿੰਦਗੀ ਦੇ ਵਿੱਚ ਕੀ ਕੁਝ ਬੀਤ ਰਿਹਾ ਹੋਵੇਗਾ। Punjab Haryana live ਤੋਂ ਜਤਿਨ, ਧੰਨਵਾਦ।